ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਤੇ ਅੱਜ ਆਪਾਂ ਚੱਲੇ ਹਾਂ OFFROADING ਕਰਨ ਬੀਚ ਤੇ, ਤੇ ਛੁੱਟੀਆਂ ਹੋ ਗਈਆਂ ਸ਼ੁਰੂ। ਹਾਂ ਫਿਰ ਗੋਰੇ, ਰੈਡੀ ਆ?
ਰੈਡੀ ਰੈਡੀ, ਚੱਲ।
ਟੋਚਨ ਚੱਕ ਲਿਆ?
ਟੋਚਨ ਲੈ ਆਉਣਾ ਉਹਨੇ।
ਚੱਲ ਦੂਜੀ ਗੱਡੀ ਵੀ ਆ ਗਈ।
ਗਰਾਜ ਲਾ।
ਗਰਾਜ ਅੰਦਰ ਤੇ ਲੈਣਾ ਪੈਣਾ।
ਨਾ ਨਾ ਨੂੰ ਗਰਾਜ ਲਾ ਲਈ ਓਏ।
ਟੋਚਨ ਕਹਿਤਾ। ਉਹ ਨਾਨੂ ਗਰਾਜ ਲਾ ਦੇਈ ਆ।
ਟੋਚਨ ਤਾਂ ਚਾਹੀਦਾ ਚਾਹੀਦਾ।
ਲੋ ਜੀ ਮਿੱਤਰੋ, ਚਲੋ ਆਪਾਂ ਹੁਣ ਬਣਾਉਂਦੇ ਆ ਗਾਹਾਂ ਜਾ ਕੇ ਵੀਡੀਓ ਤੇ ਦੇਖਦੇ ਆ ਕਿੱਦਾਂ ਅੱਜ ਕਰਦੇ ਆ ਐਕਸਪੀਰੀਅੰਸ ਫੋਰ ਬਾਈ ਫੋਰ ਦਾ।
ਸਭ ਕਹਿੰਦੇ ਹੈਲੋ ਹੈਲੋ ਕਹਿੰਦੇ ਸਾਰਿਆਂ ਨੂੰ।
ਹੈਲੋ ਸਾਹਿਬੂ।
ਚੱਲ ਫਿਰ ਬੈਲਟ ਲਾ ਲੈ।
ਹਾਂਜੀ ਮਿੱਤਰੋ, ਆਪਾਂ ਤਾਂ ਪਹੁੰਚ ਗਏ ਆ ਬੀਚ ਤੇ, ਤੇ ਆ ਜਾਂਦਾ ਟਰੈਕ ਤੇ ਦੋ ਗੱਡੀਆਂ ਬਣੀਆਂ ਹੋਰ ਆ ਰਹੀਆਂ ਹਲੇ, ਉਹਨਾਂ ਦੀ ਕਰਦੇ ਆ ਆਪਾਂ ਵੇਟ। ਇਹਨੂੰ ਥੋੜੀ ਜਿਹੀ ਆਪਾਂ ਕਰਕੇ ਦੇਖ ਲੈਂਦੇ ਆ ਸਾਜ਼ ਜਿਹਾ ਦੇ ਕੇ। ਪਹਿਲਾਂ ਕਿੱਦਾਂ ਫੋਰ ਬਾਈ ਫੋਰ ਬਿਨਾਂ ਫੋਰ ਬਾਈ ਫੋਰ ਤੋਂ ਜਾਂਦੀ ਹੈ?
Four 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 ਪਾ ਲੈ।
ਬਿਨਾਂ ਫੋਰ ਬਾਈ ਫੋਰ ਤੇ ਵੀ ਜਾਊਗਾ ਇਹਦਾ, ਐਂ ਤਾਂ ਨਹੀਂ ਦੱਬਦੀ ਹਜੇ ਬਿਨਾਂ ਬਈ ਫੋਰ ਬਾਈ ਫੋਰ ਤੇ ਵੀ ਜਾਊਗੀ। ਮਾਰਦੀ ਥੱਲੇ ਥੱਲੇ ਨੂੰ ਐ ਝੂਟੇ ਜੇ।
ਸਭ ਉਰੇ ਆਉਣਾ, ਫਰੰਟ ਤੇ ਆਉਣਾ ਹੈ, ਆਉਣਾ।
ਫੋਰ ਬਾਈ ਫੋਰ ਹੀ ਲਾਉਣਾ ਪੈਣਾ, ਮਾਰਦੀ ਆ।
ਲਾ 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 ਗੱਡੇ ਤੇ ਕਰੂੰਗਾ।
ਹੈਂ,
ਲਾ ਲਾ ਗੱਡੇ ਤੇ ਕਰਨਾ।
ਹੋ ਗਿਆ ਐਕਟੀਵੇਟ। ਮੈਨੂਅਲ ਚ ਪਾਈਏ ਕਿ ਆਟੋ 'ਚ?
ਆਟੋ ਚ ਪਾ।
ਸਾਲੇ ਜ਼ਿਆਦਾ ਦਬਦੀ ਆ,
ਲਿਫਟ ਕਰਦੀ।
ਸਲਿੱਪ ਨਹੀਂ ਕੱਢਦੀ ਗੋਰੇ ਆਪਣਾ ਉਹੀ ਉਹ ਲੋ ਗੇਅਰ ਨਾ ਇਹ। ਵਾਹ ਜੀ ਵਾਹ, ਇੱਧਰ ਦੇਖੋ ਵਿਊ।
ਹੈਲੋ ਗਾਇਸ ਬੀਚ
ਮੈਂ ਕਹਿੰਦਾ ਮੈਨੂਅਲ ਲਾਈਏ, ਮੈਨੂਅਲ ਲਾਈਏ ਗੇਅਰ।
ਹੈ।
ਇੱਧਰ ਵੀ ਲੱਗ ਜਾਣਾ ਮੈਨੂਅਲ ਤਾਂ। ਕਿਹੜੇ 'ਚ ਰੱਖੀ ਆ ਮੈਂ?
ਪਹਿਲੇ ਗੇਅਰ ਤੇ ਸਟਾਰਟ ਕਰ ਲੈ। ਇਹ ਵੀ ਆਟੋ ਹੋਇਆ,
ਪਰ ਇਹਨੇ ਦੂਏ ਦੇ ਉੱਪਰ ਤੀਆ ਫੜ ਦਬਦੀ ਆ ਮੈਨੂਅਲ 'ਚ।
ਆਟੋ ਹੋਇਆ
ਉਹਦਾ ਕੈਮਰਾ ਆਟੋ ਆ
ਉੱਪਰ ਵਾਲੇ ਪਾ।
ਹੈ, ਉੱਪਰ ਵਾਲਾ ਜ਼ਿਆਦਾ ਦਬੂਗਾ ਹਲੇ।
ਇਹਦੇ ਨਾਲ ਆਉਣਾ ਨਹੀਂ ਕਦੇ ਵੀ ਆਪਣੇ ਕੋਲ ਆ ਵੀ ਇੱਕ ਜੇ ਕਿਤੇ ਥੱਲਾ ਮਾਰ ਦਿੰਦੇ, ਏਦਾਂ ਮਾਰ ਕੇ ਅੰਦਰ ਲੱਗ ਜਾਂਦੀ ਹੈ। ਜਿਹੜੀ ਬਾਕੀ ਆ, ਜਿਹੜੀ ਮਾਊਂਟ ਵਾਲੀ ਆ, ਉਹ ਪੰਜ ਬਾਰਾਂ ਲੱਗੀ।
ਖਤਰਨਾਕ ਡੇਂਜਰ ਆ ਨਾ।
ਪਰ ਘੈਂਟ ਆ ਚੀਜ਼ ਤਾਂ ਯਾਰ।
ਹਾਂ ਹਾਂ
ਉਹ ਇੱਕ ਉਹ ਪਿੱਛੇ ਪਤਾ ਨਹੀਂ ਕਿਹੜਾ ਗੱਡੀ ਲਈ ਫਿਰਦਾ ਬਹੁਤ। ਲੋ ਜੀ ਮਿੱਤਰੋ, ਆਪਾਂ ਤਾਂ ਕਰ ਲਈ ਪਾਸ ਤੇ ਆ ਆ ਗਿਆ ਹੁਣ ਆਪਣਾ TANK, ਤੇ ਹੁਣ ਆਪਾਂ ਕਰਨਾ TANK ਪਾਸ। ਲੈ ਵੀ ਕਹਿੰਦੇ ਨਿਸ਼ਾਨ ਵਾਲੀ ਵੀ ਆ ਗਈ ਹੈ, ਰੱਖੀ ਰੇਤੇ ਤੇ ਭਜਾਉਣ ਨੂੰ ਨਿਸ਼ਾਨ ਪੈਟਰੋਲ ਹੈ। ਚਲਿਏ ਫਿਰ, ਐ ਕਰਦੇ ਇੱਕ ਗੱਡੀ ਬਾਹਰ ਖੜਾ ਦਿੰਨੇ ਆ ਹਲੇ ਐਮਰਜੈਂਸੀ ਵਾਸਤੇ।
ਵਿੱਚ ਬਹਿਣਾ ਬਹਿ ਵਿੱਚ ਫਿਰ ਭੱਜਾ।
ਮੈਂ ਤਾਂ ਦੇ ਆਇਆ ਗੇੜਾ ਉਹ ਲੰਬੋ ਲੰਬੋ ਵਿੱਚੇ ਵਿੱਚ, ਤੇ ਹੁਣ ਆਹ ਪਾਸ ਕਰਕੇ ਦੇਖਦੇ ਆ ਹੁਣ TANK ਆਪਾਂ। ਚਲਿਏ ਫਿਰ ਗੋਰੇ, ਚਲੋ ਫਿਰ।
ਚੱਲ ਵੀ ਚੱਲ ਗਏ। ਠੀਕ ਹੈ ਜੀ, ਟੋਰ ਕੀ ਵਾਲਾ।
ਐ ਵੀ ਮਿੱਤਰੋ ਕਹਿੰਦੇ TANK ਥੋੜਾ ਜਿਹਾ ਸਾਡਾ ਬਸ ਥੋੜਾ ਜਿਹਾ ਦਬ ਗਿਆ TANK ਸਾਡਾ,
ਦਬ ਗਿਆ। ਪਿੱਛੇ ਨੂੰ ਜਾਓ, ਪਿੱਛੇ ਨੂੰ,
ਪਿੱਛੇ ਨੂੰ ਨਹੀਂ ਨਿਕਲਣੀ, ਮੂਹਰੇ ਨੂੰ ਨਿਕਲੂਗੀ।
ਨਿਕਲ ਜਾਣੀ।
ਮੂਹਰੇ ਨੂੰ ਹੋਰ ਲੱਗ
ਮੂਹਰੇ ਪੱਟਣਾ ਪੈਣਾ ਰੇਤਾ, ਕਾਫੀ ਪੱਟਣਾ ਪੈਣਾ।
ਨਾ ਨਾ ਲੋੜ ਨਹੀਂ।
ਇਹ ਨਹੀਂ ਨਿਕਲਣੇ,
ਓਹੋ ਕੱਢਾਂ
ਧੱਕਾ ਮਾਰ ਦੇ।
ਕਾਟਾ
ਵੀਡੀਓ ਨੰਬਰ ਤੇ ਕਿਹੜੀ ਕਰਨਾ ਮੈਂ
ਆਉਂਦਾ ਤੈਨੂੰ ਕੱਟ ਕੇ ਆਪਣਾ ਦੇਖ।
ਉਹ ਯਾਰ ਤਾਂ ਹੀ ਥੱਲੇ ਆਊਗੀ ਬੇਇੱਜ਼ਤੀ ਵਾਲੀ ਮਿੱਟੀ।
ਨਾ ਤੂੰ ਪਾ ਦੀ ਵਿੱਚ ਆਵਾਜ਼ ਕੱਢਦੀ ਤਾਂ ਵਧੀਆ ਬੰਦੇ ਗਰਮ ਹੋਣ ਲੱਗ ਗਏ।
ਇੰਦਰ ਵੀ ਬਣਾਏਗਾ ਮੜੀ ਮੈਂ ਦੇਖ ਹੈ।
ਨਹੀਂ ਬਣਾ ਬਣਾ ਤੂੰ ਵੀਡੀਓ, ਵੀਡੀਓ ਬਣਾ, ਵੀਡੀਓ ਵਾਲਾ
ਲੈ ਲੈ ਆ ਕੋਈ ਨੀ, ਤੈਨੂੰ ਬਣਾਈ ਚੱਲ, ਅਸੀਂ ਕੱਢ ਦੇਣਾ ਰੇਤਾ।
ਉਹ ਮਾਰ ਰੇਤਾ, ਰੇਤਾ ਕੱਢ ਦੇ
ਮਾੜੇ OFFROAD
ਹੱਥ ਨਾਲ ਖੜੀ ਤੈਨੂੰ ਪਤਾ ਤਾਂ ਹੈਗਾ ਮੈਂ ਤੁਹਾਨੂੰ ਟੀਟੀਆਂ ਮਰੀ ਜਾਂਦੇ, ਰੁਕ ਜਾਓ ਰੁਕ ਜਾਓ ਰੁਕ ਜਾਓ।
ਸਤੀ। ਇਧਰਲੇ ਸਾਈਡ ਤੇ ਆ ਯਾਰ।
ਮੂਹਰੇ ਦੇ ਕਿਹੜਾ ਟੋਆ ਜਿੱਥੇ ਲੈ ਕੇ ਚੱਲੇ ਸੀ ਜਿੱਧਰ ਨੂੰ, ਉਹ ਵਿਚਾਲੇ ਗੈਪ ਕਿੰਨਾ
ਹਾਂ ਦੇਖ ਕਿੱਧਰ ਨੂੰ ਜਾਂਦੇ।
ਟਾਇਰ ਵੀ ਤੇ ਮੈਂ ਕਹਿੰਦਾ ਥੱਲੇ ਕਰ ਦਈਏ ਹੋਰ ਹਨਾ, ਟਾਇਰਾਂ ਦਾ ਵੀ
ਦੱਸ ਹੈਗਾ ਸਵਾਰ ਕਦੀ।
ਨਹੀਂ, ਉਹਦਾ ਨਹੀਂ ਕੋਈ ਚੱਕਰ ਹੈਗਾ। ਇਹਦੇ ਟਾਇਰ ਪਵਾ ਦੇ ਮੰਨ ਲਓ,
ਟਾਇਰ ਪਾਉਂਦੇ ਇਹਦੇ।
ਚੱਲਦੇ ਚੱਲਦੇ ਆ ਬਸ ਹੁਣੇ ਚੱਲਦੇ
ਕੱਲ ਨੂੰ ਟਾਇਰ ਪਵਾ ਲਈਏ। ਕੱਲ ਨੂੰ ਟਾਇਰ ਪਵਾ ਕੇ ਪਰਸੋਂ ਚੈੱਕ ਕਰਨ ਆਉਂਗੇ ਫੇਰ।
ਹਾਂ
ਹੈ। ਹੋਰ
ਸੰਡੇ ਆ ਕਰੇ ਚੱਕਰ
ਹੈ
ਹੋਰ ਹੋਰ ਕੁਛ
ਹੁਣ ਨਹੀਂ ਆਉਂਦੀ ਇਹ ਇਹ ਹੁਣ ਨਹੀਂ ਆਫ ਰੋਡ ਆਉਂਦਾ TANK, ਹੁਣ ਇਹ ਔਨ ਰੋਡ ਰਹਿ ਕਰੂਗਾ TANK, ਹੁਣ ਨਹੀਂ ਆਉਂਦਾ ਆਫ ਰੋਡ।
ਚੱਲ ਵੀ ਦੇਖ ਰਵਿੰਦਰ ਇੱਕ ਵਾਰੀ।
ਉਹ ਨਹੀਂ ਨਹੀਂ, ਰੁਕ ਜਾ, ਤੇ ਪ੍ਰੋਪਰ ਕੱਢ ਲੈ ਇੱਕ ਵਾਰੀ, ਫੇਰ ਨਹੀਂ ਮੁੜ ਕੇ ਹੋਣਾ ਹੈਗਾ।
ਸੰਦੀ ਡੰਡਾ ਫੇਰ ਦੇ ਚੰਗੀ ਤਰ੍ਹਾਂ।
ਇੱਧਰ ਮੈਂ ਲਿਆ, ਇੱਧਰ ਮੈਂ ਡੰਡਾ
ਅੱਛਾ ਸਾਹ ਚੜ ਗਿਆ
ਹੈ ਤਾਂ ਬਹੁਤ ਆ। ਆ ਦੇਖ ਆ ਦੇਖ ਆ ਦੇਖ ਸਾਹਿਬ, ਆਹ ਕਿੱਡਾ
ਵੀਰ, ਇੱਧਰ ਵੀ ਫੇਰਿਆ ਆਓ। ਹਲੇ ਕੁਝ ਵੀ ਨਹੀਂ ਹੋਇਆ।
ਹੈ ਜੀ?
ਢੇਰ ਲੱਗਿਆ ਹੈ ਥੱਲੇ।
ਕਿੱਥੇ ਜੀ, ਕਿੱਥੇ?
ਆਹਾ ਹਾ ਆ ਦੇਖ,
ਹਾਂ ਹਾਂ ਏਦਾਂ ਜੀ ਏਦਾਂ।
ਯਾਰ ਤੂੰ ਖੜਾ ਰਹਿ।
ਉਹ ਚਾਸੀ ਥੱਲੇ ਲੱਗੀ ਹੋਈ ਆ ਮੂਹਰੇ ਵਾਲੀ ਆਹ ਵਾਲੀ।
ਹਾਂ
ਅਸੀਂ ਦੇਖ
ਆ ਦੇਖ। ਇਹਨਾਂ ਨੂੰ ਕੀ ਪਤਾ ਆਫ ਰੋਡ ਕਿੱਦਾਂ ਚੱਲਦੀਆਂ ਨੇ ਗੱਡੀਆਂ।
ਐ ਕਰੋ, ਮੈਂ ਗੱਡੀ ਲੈ ਕੇ ਆਇਆ। ਟੋਚਨ ਕਿੱਥੇ ਆ?
ਉਹ ਗੱਡੀ 'ਚ
ਉਹ ਉਧਰ ਏ।
ਗੱਡੀ ਵੀ ਤਾਂ ਲਿਆਉਣੀ ਪੈਣੀ।
ਉਹ ਟਾਇਰ ਥੱਲੇ ਨਾ ਕਰੋ, ਟਾਇਰ ਥੱਲੇ ਨਾ ਕਰੋ।
ਅੱਗੇ ਤੁਰ ਕੇ ਸੈਕਟਰ ਜੋੜ ਦੇ
ਟਾਇਰਾਂ ਮੂਹਰੇ ਚੱਕਦਾ ਨਹੀਂ ਆ ਹਲੇ ਤਾਂ ਹਨਿੰਦਰ ਕਰਨਾ ਪੈਣਾ ਉਹਦੇ ਥੱਲੇ ਮੂਹਰੇ ਮੂਹਰੇ ਵੀ।
ਤੁਹਾਨੂੰ ਕਹੀ ਜਾਂਦੇ ਤਾਂ ਹੱਥਾਂ ਮਾਰ ਕੇ ਰੁਕ ਜਾਓ ਰੁਕ ਜਾਓ ਰੁਕ ਜਾਓ, ਇਹ ਧੱਕਾ ਮਾਰ ਕੇ ਕੱਢ ਲੈਣੀ ਸੀ।
ਹਾਂ ਹਾਂ, ਮੂਹਰੇ ਵਾਲਾ ਕਰਨਾ ਪੈਣਾ
ਚੱਕ ਦੇ ਚੱਕ ਦੇ
ਯਾਰ। ਸੇਠੂ ਇਹੀ ਕਾ ਰੇਸ ਦੇ ਕੇ ਕੱਢ, ਰੇਸ ਦੇ ਕੇ ਕੱਢ।
ਆ ਦੇ ਚੱਕ ਦੇ।
ਫਿਰ ਤੁਸੀਂ ਰੋਕੀ ਨਾ ਤੇ ਜਦ ਜਾਂ ਚੱਲਦੀ ਨਹੀਂ ਗੱਡੀ
ਉਹ ਰੋਕ ਲੈਂਦੇ ਨੇ, ਰੋਕਣ ਦਾ ਨਹੀਂ ਕੋਈ ਚੱਕਰ ਹੁੰਦਾ, ਰੋਕਣ ਦੇ ਬਾਅਦ ਤੋਰਨ ਦਾ ਹਿਸਾਬ ਹੁੰਦਾ।
ਹਾਂ
ਪਹਿਲਾਂ ਉੱਥੇ ਰੋਕੀ।
ਆਰਪੀਐਮ ਚੜਾ ਆਪੇ ਇੱਕੋ ਲੱਤ।
ਗੱਡੀ ਗਈ।
ਇਹ ਉਹੀ ਹੈ ਜਿਹੜੀ ਉਹ ਜਨਾਨੀ ਬੈਠੀ ਛੱਕ ਲੈ। ਇਹ ਸੇਠੂ ਉਹੀ ਜਨਾਨੀ ਆ। ਚੱਕ ਲੈ।
ਓਏ ਆ ਕਿੱਧਰੋਂ ਸੱਦ ਲਿਆ?
ਹਾਂਜੀ, ਇੱਕ ਨੰਬਰ ਆ ਮਾਲ। ਚੱਲ।
Let's go.
ਉਹ ਦੱਸੋ ਤਾਂ ਸਹੀ ਵੀਰੋ ਯਾਰ ਉਹਨੂੰ।
ਧੱਕਾ ਦੇ ਨਾ ਰਹਾ ਵਿੱਚ। ਰਹਿ ਦੇ।
ਇੰਜਣ ਦੀ ਟੱਕਰ ਆ, ਆ ਦੇਖ।
ਹੋਰ ਮੜੇ ਕਰ।
ਟਾਇਰਾਂ ਦਾ ਫਰਕ ਆ।
ਉਹ ਉਹ ਵੀ ਲੈ ਕੇ ਆਉਣਾ ਮੈਂ।
ਐ ਵੀ ਮਿੱਤਰੋ, ਕਹਿੰਦੇ ਇੱਕ ਜੂਟ ਨਾਲ ਤਾਂ ਨਹੀਂ ਬਣੀ ਗੱਲ, ਕਿਉਂਕਿ ਗੱਡੀ ਆਪਣੀ ਬਹੁਤ ਜ਼ਿਆਦਾ ਲੱਗੀ ਥੱਲੇ।
ਆ ਲਿਆ।
ਤੇ ਹੁਣ ਇੱਕ ਆਪਣਾ ਆ ਗਿਆ ਝੋਟਾ, ਕਹਿੰਦੇ ਵੈਨ ਆ ਗਈ ਹੁਣ ਆਪਣੀ।
ਵੈਨ ਲਿਆਂਦੀ ਆ।
ਇਹ ਫੋਰ ਵੀਲ ਡਰਾਈਵ, ਇਹ ਸਪੈਸ਼ਲ OFFROADING ਨੂੰ ਰੱਖੀ ਹੋਈ ਹੈ ਇਹਨੇ, ਤੇ ਟਰਬੋ ਲੱਗਿਆ ਹੋਇਆ
ਕਿਆ ਕਰਨਾ ਉਹਦਾ?
TANK ਵੀ ਥੱਲੇ ਜਾਂਦੇ ਨੇ ਅੰਦਰ ਹੀ ਤੇ।
ਇਹਨੂੰ।
ਹੱਥ ਹੋਣਾ ਯਾਰ, ਪਤਾ ਕੀ ਉੱਤੇ ਨਾ ਹੱਸੋ, ਅਗਲੇ ਨੂੰ ਲੱਗੂਗਾ ਮੇਰੇ ਹੱਥ ਤੇ, ਫਿਰ ਫਾਇਦਾ ਨਹੀਂ ਹੁੰਦਾ ਜੀ।
ਨਹੀਂ ਨਹੀਂ ਜੀ,
ਆਹੋ, ਡਰਾਮੇ ਨਾ ਕਰੋ ਜੀ।
ਬਾਂਦਰ ਵਾਂਗੂ।
ਹੁਣ ਇਹਦੇ ਕੋਲ ਉਹ ਟੋਚਨ ਹੋਊਗਾ।
ਹਾਂ, ਸਾਰਾ ਕੁਝ ਉਹਦੇ ਕੋਲ, ਸਾਰਾ ਕੁਝ ਸਾਰਾ ਕੁਝ।
It's all about experience, brother.
Uh, no.
Well, we were learning a few, a few times. <laughs>
Yeah, just wanna, it's just like, set like even if, yeah, just pulling a little bit of air out of your tires, like ten P S I out of your tires before hitting down the line. It's like, it's a lifesaver, you know, like, and it's only a little bit of air out of your tires instead of like a big hassle, you know.
ਤੂੰ ਦੱਸ ਨਹੀਂ ਯਾਰ, ਤੋਰੂੰਗਾ ਗੱਡੀ ਦੋਸਤੋ, ਰੇਸ ਨਹੀਂ ਦੇਣੀ ਯਾਰ।
ਟੀਚ ਪਾ ਲਾ ਤੈਨੂੰ, ਟੀਚ ਪਾ ਲਈ।
Just stay straight, all right? Stay straight.
Harvinder, tight ਕਰ ਲੈ ਟੋਜੇ ਨੂੰ।
ਇੱਧਰ ਨੂੰ ਰਹਿਣਾ ਦੀਪੂ। ਓਏ।
ਟਾਈਟ ਕਰ ਲਾ। ਨਹੀਂ ਨਹੀਂ ਰਵਿੰਦਰ, ਟੋਜਨ ਟਾਈਟ ਕਰ ਲਾ।
ਮਿੱਤਰੋ, ਇੱਕ ਟੋਚਨ ਗਿਆ ਸਾਡਾ ਟੁੱਟ ਤੇ ਗੱਡੀ ਇਹ ਬਹੁਤ ਜ਼ਿਆਦਾ ਆਪਣੀ ਥੱਲੇ ਲੱਗ ਗਈ ਤੇ ਮਿੱਟੀ ਵੀ ਅਸੀਂ ਰੇਤਾ ਵੀ ਬਹੁਤ ਕੱਢਤਾ ਤੇ ਦੋ ਗੱਡੀਆਂ ਪਾਉਣ ਦੇ ਬਾਵਜੂਦ ਵੀ ਗੱਡੀ ਨਹੀਂ ਨਿਕਲ ਰਹੀ ਇੰਨੀ, ਮਤਲਬ ਥੱਲੇ ਚਲੇਗੀ ਗੱਡੀ। ਤੇ ਹੁਣ ਇੱਕ ਵਾਰ ਅਸੀਂ ਬੈਕ ਨੂੰ ਟਰਾਈ ਕਰਕੇ ਦੇਖਦੇ ਹਾਂ, ਚਲੋ ਫਿਰ ਵੀ ਜੇ ਨਿਕਲਦੀ ਹੋਈ।
ਆ ਚਲੇ ਗਿਆ ਬਈ। ਹਟ ਜਾ ਇੱਕ ਮਿੰਟ।
ਵੀਰ ਤਿਆਰ ਰਹੀ, ਵੀਰ ਤਿਆਰ ਰਹੀ। ਚੱਲ ਚੱਲ ਵੀਰ, ਚੱਲ ਰੁਕ ਜਾ ਵੀਰ, ਰੁਕ ਜਾ, ਰੁਕ ਜਾ।
ਚੱਲ ਨਹੀਂ ਟੁੱਟ ਗਿਆ। ਆ ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ। ਚੱਲ ਉਹ ਰੁਕ ਜਾ ਯਾਰ, ਉਹਦਾ ਗੇਅਰ ਨਹੀਂ। ਰੁਕ ਜਾ, ਰੁਕ ਜਾ ਰਵਿੰਦਰ। ਉਹ ਤੁਰ ਸਲਿੱਪ ਹੀ ਨਹੀਂ ਕੱਢਦਾ, ਉਹ ਉਹ ਤੁਰਦਾ ਹੀ ਨਹੀਂਗਾ।
ਉਹ ਰਵਿੰਦਰ, ਤੈਨੂੰ ਪੈਰ ਨਹੀਂ ਲੱਗਣਾ, ਤੂੰ ਗੱਡੀ ਨਾ ਉਹ ਕਰੀ। ਤੇ ਵੀਰ ਮੈਂ ਤੂੰ ਟਾਈਟ ਕਰ ਦੋ ਦਿਨ ਪਹਿਲਾਂ
ਥੋੜਾ ਟਾਈਟ ਕਰ ਲਾ।
ਉਹਨੇ ਟੁੱਟ ਜਾਣਾ ਫਿਰ। ਸੰਗਤੀ ਵੀਰ ਨੂੰ ਕਹ ਤੋੜ ਲੈ, ਵਿੱਚ ਨੂੰ ਤੂੰ ਤੋੜ ਲੈ। ਹਾਂ ਤੋੜ ਦੇ ਵੀਰ, ਟਾਇਰੇ ਨੂੰ ਘੁਮਾਉਂਦਾ।
ਹੁਣ ਘੁੰਮੇ, ਚੱਲ ਚੱਲ ਵਿੱਚ ਰੋਕ ਲਾ, ਇੱਕ ਵਾਰ ਰੋਕ ਲਾ ਹੁਣ।
ਚੱਲ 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 ਉਹਦਾ ਚੱਲ, ਉਹ ਚੱਲ। ਉਹ ਨਹੀਂ ਸਕਦੀ।
ਚੱਲ।
ਚੱਲ ਚੱਲ ਵੀਰ ਚੱਲ। ਹਾਂ ਹਾਂ ਚੱਲ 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 ਚੱਲ।
ਨਹੀਂ ਯਾਰ, ਥੱਲੇ ਚੱਲ ਵੀ, ਚੱਲ ਵੀ, ਚੱਲ ਚੱਲ, ਝਟਕਾ ਮਾਰ ਕੇ
ਉਹ ਚੱਲ ਚੱਲ ਉਹ ਚੱਲੀ, ਚੱਲ ਹਮ ਚੱਲ ਚੱਲ ਉਹ ਚੱਲ ਤੂੰ ਚੱਲ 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 ਚੱਲ।
ਚੱਲ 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 ਚੱਲ। ਖੜ ਗਈ ਨਹੀਂ,
ਉਹ ਰੋਕ ਲੈ, ਰੋਕ ਲੈ, ਉਹ ਰੋਕ ਲੈ।
ਰੋਕ ਲੋ।
ਉਹ ਤੁਰ ਪਈ ਤੁਰ ਪਈ, ਚੱਲ
ਚੱਲ ਚੱਲ ਚੱਲ ਚੱਲ ਚੱਲ ਚੱਲ ਚੱਲ।
ਵੀਰ ਵੀਰ।
ਉਹ ਬਹਿ ਜਾਣੀ ਥੱਲੇ, ਥੱਲੇ ਦਬ ਜਾਂਦੀ ਯਾਰ।
ਕਿੱਦਾਂ ਦਾ ਫੀਲ ਕਰ ਰਹੇ ਹੋ ਗੱਡੀ ਫਸਾ ਕੇ?
ਉਹ ਅਸਲ ਚ ਜੇ ਭਾਜੀ ਮੈਂ ਨਾਲ ਉਹਦੀ ਫੇਰ ਨਹੀਂ ਪਤਾ ਦੇਣਾ।
ਕਹਿੰਦੇ ਲੱਖ ਜਤਨ ਕੇ ਬਾਅਦ ਹਮਾਰੀ ਗਾੜੀ ਨਹੀਂ ਨਿਕਲੀ, ਉਹ ਵਹੀਂ ਕੀ ਵਹੀਂ ਖੜੀ ਹੈ। ਤੇ ਆਪਣਾ ਹੁਣ ਟੋ ਵਾਲਾ ਬੁਲਾ ਲਿਆ, ਦੋ ਗੱਡੀਆਂ ਨਾਲ ਵੀ ਅਸੀਂ ਜ਼ੋਰ ਮਰਾ ਕੇ ਦੇਖ ਲਿਆ। ਬੰਦੇ ਸਾਡੇ ਥੱਕ ਥੁੱਕ ਕੇ ਪਾਣੀ ਦੀਆਂ ਬੋਤਲਾਂ ਪੀ ਪੂ ਕੇ ਕਹਿੰਦੇ ਸਾਰੇ ਫਸਾਦ ਦੀ ਜੜ ਬੈਠਾ।
ਯਾਰ ਜਦੋਂ ਇਹਦੀ
ਹਾਂ ਹਾਂ, ਇਧਰ ਮੂੰਹ ਕਰੀ, ਕਿਆ ਕਰਿਆ ਤੈਂ?
ਇਹ ਉਹੀ ਇਹ ਉਹੀ ਹੈ ਜਿਹਦੇ ਮੁੱਕਾ ਵੱਜੇ ਤੇ ਗੱਡੀ 'ਚ ਮੁੱਕਾ ਪਵਾਇਆ ਨਾ, ਘਰ ਵਾਲੀ ਨੇ ਕਿਹਾ ਵੀ ਸ਼ੀਸ਼ਾ ਚੱਕ ਲਾ, ਸ਼ੀਸ਼ਾ ਚੱਕ ਲਾ, ਪਰ ਚੱਕਿਆ ਨਹੀਂ। ਜਦੋਂ ਮੁੱਕਾ ਪਿਆ ਕਹਿੰਦਾ ਮੁੱਕਾ ਵੱਜਿਆ, ਮਾਰਿਆ ਮੇਰੇ ਮੇਰੇ ਮਾਰ।
ਆਪਾਂ ਤਾਂ ਕਹਿੰਦੇ ਥੱਕ ਥੁੱਕ ਕੇ ਪੈ ਗਏ ਤੇ ਆਪਾਂ ਹੁਣ ਉਡੀਕਦੇ ਆ ਟੋਹ ਵਾਲੇ ਬੰਦੇ ਨੂੰ, ਤੇ ਬੰਦੇ ਸਾਡੇ ਹੋ ਗਏ ਫੋਨਾਂ ਤੇ। ਹਾਂ ਫਿਰ ਕਿਆ ਕਹਿੰਦਾ, ਕਿੰਨੇ ਟਾਈਮ ਤੱਕ ਆਉਂਦਾ ਟੋਹ ਵਾਲਾ? ਹੁਣ ਨਹੀਂ ਪਤਾ ਲੱਗਦਾ, ਹੁਣ ਤਾਂ ਥੱਕ ਗਏ।
ਵੀਹ ਮਿੰਟ ਲੱਗਣੇ।
ਪੰਦਰਾਂ ਕੁ ਮਿੰਟ ਕਹਿੰਦਾ, ਬਾਕੀ ਸੇਠ ਨੂੰ ਪੁੱਛ ਲਓ।
ਹਾਂ ਜੇਟੂ।
ਸਾਡਾ ਸਾਰਾ ਕੰਮ ਹੋ ਗਿਆ ਤਈ, ਬਸ ਇੱਕ ਬੰਦੇ ਨੇ ਥੋੜਾ ਜਿਹਾ ਉਹ ਕਰਤਾ।
ਹਾਂ ਹੂੰ
ਬਸ ਹੁਣ ਉਹਨੇ ਹੀ ਫੋਨ ਕਰਿਆ ਵਾ, ਟਰੈਕਟਰ ਵਾਲਾ ਆ ਰਿਹਾ ਬਸ। ਗੋਰੇ ਹਾਂ ਦੱਸ ਫਿਰ।
ਇੱਧਰ ਨੂੰ ਕਰ, ਦੱਸਾਂ ਤੈਨੂੰ ਮੈਂ ਪਚਾਸੀ ਤੇ ਕਿਹਨੇ ਗੱਡੀ ਖੜੀ ਕਰਤੀ। ਆ ਲੈ ਫੜਾ।
ਹਾਂਜੀ
ਆਹ ਦੇਖੋ ਜੀ ਬੰਦਾ ਆ ਭੈਣ ਚ ਰੇਸ ਦਵਾਈ ਗਿਆ ਬੀਚ ਤੇ, ਪਚਾਸੀ ਤੇ ਖੜੀ ਕਰਕੇ ਹੁਣ ਗੱਡੀ ਖੜ ਗਿਆ।
ਅਸੀਂ ਅਸੀਂ
ਆ ਪਚਾਸੀ ਤੇ ਗੱਡੀ ਖੜੀ ਕਰਕੇ ਖੜ ਗਿਆ।
ਆ ਗਿਆ ਜੀ, ਆ ਗਿਆ
ਚੱਕ ਲੋ,
ਗੱਡੀ ਉਹ ਆ
ਆ ਗਿਆ ਜੀ, ਆ ਗਿਆ
ਆ ਗਿਆ ਜੀ, ਆ ਗਿਆ ਜੀ, ਆ ਗਿਆ।
ਗਿਆ, ਆ ਗਿਆ, ਚਲੋ।
ਆ ਦਿਓ ਜੀ ਉਰੇ। ਚਲੋ ਜੀ ਹੁਣ ਉੱਠੋ ਜੀ, ਆਪਾਂ
ਓਏ ਸਪੈਸ਼ਲ
ਨਹੀਂ, ਤੂੰ ਜੋਰ ਲਵਾ ਦੇ ਕੁੜੀ ਫੇਰ।
ਹੁਣ ਟਰੈਕਟਰ ਦੇ ਹਾਂਜੀ ਹਾਂਜੀ
ਇਹ ਸਪੈਸ਼ਲ ਬੀਚ ਵਾਲੇ ਆ। ਮੇਰੀ ਚੱਪਲਾਂ ਕੌਣ ਪਾ ਲੈ ਗਿਆ?
ਹੁਣ ਚੱਪਲਾਂ ਚੁੱਪਲਾਂ ਹੋਣੀਆਂ ਬਾਅਦ ਚੋਂ ਦੇਖੀ।
ਕਹਿੰਦੇ ਮਿੱਤਰੋ ਪਾਣੀ ਬਹੁਤ ਜ਼ਿਆਦਾ ਉੱਪਰ ਆ ਗਿਆ ਆਪਣਾ, ਤੇ ਆ ਜਾਓ ਫਿਰ ਕੱਢ ਲਈਏ ਗੱਡੀ ਆ।
ਚਲ ਆ ਜਾ ਆ ਜਾ। ਹਾਂ ਹਾਂ,
ਤੇ ਟੋਇੰਗ ਵਾਲੇ ਆ ਗਏ ਆ, ਇਹਨਾਂ ਦਾ ਕੰਮ ਆ ਸਿਰਫ ਗੱਡੀਆਂ ਕੱਢਣਾ ਬੀਚ ਤੇ।
ਉਹ ਲਵਾਈ ਵੀ ਨੇ ਮੋਟਰ ਨੂੰ ਉਹਦੇ।
ਦੇਖੋ ਜੀ ਬੰਦੇ ਦੀ ਕਹਿੰਦੇ ਮਿਹਨਤ ਬਹੁਤ ਰੰਗ ਲਾ ਜਾਂਦੀ ਆ। ਬਾਈ ਦੀ ਲੱਤ ਨਹੀਂ ਹੈਗੀ ਨਾਲੇ, ਫਿਰ ਵੀ ਮਿਹਨਤ ਹੀ ਦੇਖ ਲਓ। ਤੇ ਗੱਡੀ ਆਪਣੀ ਪਾਣੀ ਬਹੁਤ ਉੱਪਰ ਆ ਗਿਆ, ਤੇ ਆਪਾਂ ਹੁਣ ਕੱਢ ਕੇ ਇਹਨੂੰ ਅੱਗੇ ਦੇਖਦੇ ਹਾਂ ਪਲੈਨਿੰਗ ਕੀ ਆ।
ਕਿਆ ਕਰਨਾ ਉਹਨੇ? ਬੈਕ ਕਰਨਾ ਕੁੜੀ ਚੋਦ ਦੀ।
ਹੌਲੀ ਹੌਲੀ ਸਾਈਡ ਹੋ ਜਿਓ।
ਨਾ ਬਈ ਨਾ।
ਦੋ ਵਾਰ ਤੇ ਪਾ। ਇਹਨੂੰ ਲਾਉਣ ਦੇ, ਇਹਨੂੰ ਲਾਉਣ ਦੇ, ਇਹਨੂੰ ਲਾਉਣ ਦੇ। ਆਫ ਰੋਡ ਲਈ ਉਹ ਕਰਨਾ।
ਤੇ ਜਾਂ ਫਿਰ ਟਰੈਕਟਰ ਰੱਖੇ ਨਾਲ ਆਪਣਾ, ਟਰਾਲੀ ਨਾਲ ਹੀ ਲੈ ਕੇ ਆਵੇ ਆਪਣੀ।
ਇੰਨੀ ਦੂਰ ਟਰੈਕਟਰ ਕਿੱਥੇ ਲੈ ਕੇ ਜਾਉਂਗੇ?
ਨਹੀਂ ਨਹੀਂ, ਪਿੱਛੇ ਟਰਾਲੀ ਜੀ ਬਣੀ ਹੋਵੇ।
ਆ ਕਿਰਾਇਆ ਹੀ ਲੱਗਿਆ ਵਾ ਬਹੁਤ।
ਨਹੀਂ ਕਰਾ ਕਿਤੇ ਇਹਦਾ ਤਾਂ ਕਰਾ ਤਾਂ ਨਾ ਥੱਲੇ, ਹਾਂ, ਪਿੱਛੇ ਨੂੰ ਨਾ ਖਿੱਚੇ ਬੈਂਚ ਟਰੈਕਟਰ ਨੂੰ, ਨਹੀਂ ਥੱਲੇ ਗੇਰ ਦੇਣਾ ਉਹ ਕਰਾ।
ਕਿਰਾਇਆ ਜੋ ਉਹ ਬਾਬਾ ਜੀ ਜੋ ਯਾਰ ਆ ਗਿਆ।
ਐ ਨਿਊਟਰਲ ਕਰਕੇ ਖਿਚਾ ਦੇਣੀ ਇੱਕ ਨੇ ਨਾ, ਇਹਦਾ ਜ਼ੋਰ ਮਰੋਣਾ ਗੱਡੀ ਦਾ।
ਹਨਾ, ਉਹ ਤਾਂ ਜਾਨ ਬਹੁਤ ਉਹਦੇ ਚ ਤਾਂ ਆਪਾਂ ਕੋਲ ਯਾਰ ਉਹ ਹੁਣ ਮੇਰੇ ਤੇ ਅੱਜ ਰੱਖ ਲੈਣੇ ਗੱਡੀ ਦਾ।
ਹਾਂ ਹਾਂ ਹਾਂ,
ਉਹਦੇ ਸਾਈਡ ਉਹਦੇ ਉੱਪਰ ਹੀ ਫਸਿਆ ਵਾ।
ਉਹ ਫੁੜ ਕੇ ਜਾਂਦਾ ਹੁੰਦਾ ਕਈ ਵਾਰ।
ਹਾਂ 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 ਹਾਂ,
ਐਡਾ ਨਹੀਂ ਕੋਈ ਸੀਨ ਹੁੰਦਾ।
ਅਸਲ ਚ ਉਹਨੂੰ ਉਹਦੇ ਉਹਨੇ ਸਾਈਡ ਘੁਮਾ ਦਿੱਤੀ।
ਗੱਡੀ ਨਿਊਟਰਲ ਕਰੀ ਹੋਈ ਨਾ,
ਇੱਥੇ ਖਿੱਚਣਾ ਸੀ, ਇੰਨਾ ਲੱਗਿਆ ਥੱਲੇ ਕਹਿੰਦੇ ਨਿਕਲ ਗਿਆ।
ਬਹੁਤ ਜ਼ਿਆਦਾ ਥੱਲੇ ਲੱਗ ਗਈ ਗੱਡੀ।
ਉਹ ਜ਼ਮੀਨ ਨਾਸੇ ਮਾਰਦਾ ਇਹ ਚੱਕ ਲਓ, ਹੋਰ ਚੱਕ ਲਓ ਕਹਿੰਦੇ।
ਥੱਲੇ ਦਾ ਜ਼ੋਰ ਮਰਾਊਗਾ।
ਉਹ ਕਹਿੰਦੇ ਦੀਪੂ ਨੂੰ ਫਿਰ ਜੋਰ ਕਰਾਈ ਜਾਵੇ।
ਉਹਦਾ ਨਹੀਂ ਲਾਉਣਾ, ਉਹਨੂੰ ਸਟਾਰਟ ਸਿਰਫ ਨਿਊਟਰਲ ਰੱਖਣੀ ਆ ਉਹ ਗੱਡੀ, ਉਹਨੇ ਪੱਟਣਾ ਜੋ ਵੀ ਕਰਨਾ। ਮਿੱਤਰੋ, ਜਿਹੜੀ ਆਪਣੀ ਗੱਡੀ ਟਰੈਕਟਰ ਨਾਲ ਵੀ ਨਹੀਂ ਨਿਕਲ ਰਹੀ, ਇੰਨੀ ਜ਼ਿਆਦਾ ਥੱਲੇ ਲੱਗ ਗਈ ਗੱਡੀ, ਬਹੁਤ ਜਮੀ ਚਾਸੀ ਪਰ ਖੜੀ ਆਪਣੀ।
ਹੂੰ।
ਤੇ ਪਾਣੀ ਵੀ ਜਿਵੇਂ ਆਪਾਂ ਡੰਡੇ ਗੱਡੇ ਹੋਏ ਤੇ ਪਹਿਲਾਂ ਪਾਣੀ ਉਹ ਉੱਥੇ ਸੀਗਾ, ਹੁਣ ਉਰੇ ਟੱਚ ਕਰਨ ਲੱਗ ਗਿਆ ਪਾਣੀ ਆ ਕੇ। ਤੇ ਚਲੋ ਬਹੁਤਾ ਫਰਕ ਨਹੀਂ ਹੈਗਾ, ਚਲੋ ਟਰੈਕਟਰ ਫਿਰ ਵੀ ਟਾਈਮ ਸਿਰ ਆ ਗਿਆ।
ਅਸੀਂ ਤਾਂ ਖੜਾ
ਸਕੀਮ ਆ ਇਹਦੀ ਵੀ, ਆ ਵੀ ਵਧੀਆ ਹੈ।
ਡਬਲ ਕਰੀ ਇਹਨੂੰ।
ਹਾਂ,
ਡਬਲ ਕਰਨ ਲੱਗਿਆ ਉਹ।
ਸਕੀਮ ਵਧੀਆ ਲੱਗ ਗਿਆ ਵੀ।
ਲੈ ਜਾ ਫੜ ਕੇ, ਲੈ ਜਾ, ਲੈ ਜਾ।
ਟਰੈਕਟਰ ਵੀ ਬੈਕ ਕਰ ਰਿਹਾ ਉਹਦਾ।
ਇਹ
Straighten your wheel, straighten your wheel.
Tyre ਸਿੱਧੇ ਕਰ ਲਓ, ਟਾਇਰ ਸਿੱਧੇ ਕਰੋ, ਟਾਇਰ ਇੱਧਰ ਨੂੰ ਕੱਟੋ, ਸਾਡੇ ਵੱਲ ਨੂੰ ਕੱਟੋ। ਹਾਂ
ਬਸ ਸਹੀ ਆ, ਸਹੀ ਆ ਵੀ।
ਲੋ ਜੀ ਮਿੱਤਰੋ, ਕਰੋ ਚੈੱਕ, ਸਾਰੀ ਥੱਲੇ ਲੱਗੀ ਇਹਦੀ ਚਾਸੀ। ਉਹ ਦੂਜਾ ਇੱਧਰ ਨੂੰ ਕੱਟੋ ਟਾਇਰ। ਹਾਂ,
ਉਹਦੇ ਚਾਸੀ ਤੱਕ ਤਾਂ ਲੱਗੀ ਥੱਲੇ।
ਹੁਣ ਇਹਨੂੰ ਕਢਾ ਲਓ ਤੇਰਾ।
ਹਾਂ, ਆ ਲੈ,
ਪ੍ਰੈਸ ਤਾਂ ਹੋਈ ਪਈ।
ਸਾਰੀ ਆ ਚਾਸੀ। ਹਾਂ,
ਆਦੇ ਵਿੱਚ ਕਿੱਦਾਂ ਬੜੀ ਚਾਸੀ, ਕਹਿੰਦਾ ਨਿਕਲ ਜਾਣ ਦਾ।
ਆ ਦੇਖੋ, ਆ ਸਾਰਾ
ਆ ਦੇਖਾ ਕਿ ਚਾਸੀ, ਚਾਸੀ ਕਿੱਦਾਂ ਬੜੀ ਹੋਈ ਵਿੱਚ। ਆ ਦੇਖ ਲੈ, ਨਿਕਲ ਜਾਣ ਦਾ, ਨਿਕਲ ਗਿਆ ਸੀ, ਨਿਕਲ ਗਿਆ ਸੀ।
ਸਾਡੇ ਬੰਦੇ ਨੇ।
ਆ ਆ ਆ ਟੋਆ ਦੇਖੋ ਅਸੀਂ, ਬਹੁਤ ਜ਼ਿਆਦਾ ਜ਼ੋਰ ਮਰਾਦਾ ਤੁਸੀਂ,
ਉਹਦੇ ਜਾਣੇ ਰਹੀ ਜਿਹਦੇ ਚ।
ਟਾਇਰੇ ਫਰੀ ਘੁੰਮਣ ਲੱਗੇ ਤੇ ਯਾਰ। ਹਾਂਜੀ ਮਿੱਤਰੋ, ਗੱਡੀਆਂ ਤਾਂ ਆਪਾਂ ਕੱਢ ਲੀਆਂ ਤੇ ਗੱਡੀ 'ਚ ਹੁਣ ਕਾਫੀ ਲਾਈਟਾਂ ਆਉਣ ਲੱਗ ਗਈਆਂ ਕਿਉਂਕਿ ਹਵਾ ਕੱਢੀ ਸੀਗੀ ਗੱਡੀਆਂ ਦੇ ਟਾਇਰਾਂ ਦੀ। ਤੇ ਹੁਣ ਆਪਾਂ ਜਾ ਰਹੇ ਹਾਂ ਘਰ ਨੂੰ, ਦੂਜੀ ਗੱਡੀ ਆ ਰਹੀ ਆ ਮੂਹਰੇ। ਤੇ ਚਲੋ ਆਪਾਂ ਕਰਦੇ ਹਾਂ ਹੁਣ ਬਲੌਗ ਦੀ ਸਮਾਪਤੀ ਤੇ ਗਾਹਾਂ ਭਰਾਉਣੇ ਆਪਾਂ ਹਵਾ ਟਾਇਰਾਂ ਦੇ ਵਿੱਚ। ਟਾਈਮ ਜੇ ਨਾਲੇ ਦੇਖ ਲਏ ਪੁਲਿਸ ਵਾਲੇ ਦਾ।
ਹਾਂ।
ਚਲੋ ਮਿਲਦੇ ਹਾਂ ਗਾਹਾਂ। ਓਕੇ ਜੀ।
ਲੈ ਬਈ, OFFROADING ਕਰਕੇ ਆਏ ਸੀਗੇ, ਗੱਡੀਆਂ ਲਿਬੜ ਗਈਆਂ, ਹੁਣ ਧੋਂਦੇ ਹੋਏ ਐਨ। ਰੇਤਾ ਰੂਤਾ ਬਹੁਤ ਪੈ ਗਿਆ ਸੀਗਾ। ਇਹ ਸਾਡੇ ਬੰਦੇ ਦਾ ਹਾਲ ਵੀ ਦੇਖੋ ਕੀ ਆ।
ਗੱਡੀ ਨੂੰ ਮਿੱਟੀ ਨਹੀਂ ਲੱਗਣ।
ਗੱਡੀ ਨੂੰ ਮਿੱਟੀ ਨਹੀਂ ਲੱਗਣ ਦੇਣੀ ਕਹਿੰਦਾ, ਐਨ ਚਮਕਾ ਦੇਣੀ ਆ। ਪੂਰੇ ਜ਼ੋਰਾਂ ਨਾਲ ਲੱਗਾ ਪਿਆ ਵਾ। ਹੂੰ ਹਾਂ ਬਈ, ਕਿੱਥੇ ਲਪੇਟ ਕੇ ਲਿਆਂਦੀ ਆ?
ਤੂੰ ਨਾਲੇ ਤਾਂ।